ਅੱਜ ਕੱਲ੍ਹ ਸੋਸ਼ਲ ਮੀਡੀਆ 'ਤੇ ਹਰ ਪਾਸੇ, ਟੀਵੀ 'ਤੇ ਹਰ ਪਾਸੇ ਅੰਬਾਨੀ ਪਰਿਵਾਰ ਬਹੁਤ ਚਰਚਾ ਵਿੱਚ ਹੈ। ਅੱਜ ਆਪਾਂ ਵੀ ਅੰਬਾਨੀ ਪਰਿਵਾਰ ਦੀ ਗੱਲ ਕਰ ਲੈਂਦੇ ਹਾਂ। ਮੈਂ ਜੋ ਵੀਡੀਓਜ਼ ਵੇਖੀਆਂ, ਉਸ ਵਿੱਚ ਕਈ ਵਾਰ ਇੱਕ ਗੱਲ ਨੋਟ ਕੀਤੀ ਹੈ, ਜੋ ਸੱਚਮੁੱਚ ਹੀ ਸਾਡੇ ਲਈ ਸਿੱਖਣ ਵਾਲੀ ਹੈ, ਸਾਡੇ ਮਿਡਲ ਕਲਾਸ ਲਈ ਜ਼ਰੂਰੀ ਹੈ। ਸੋਚਿਆ ਸਾਂਝੀ ਕਰਾਂ, ਜੋ ਸਾਡੇ ਆਮ ਪਰਿਵਾਰਾਂ ਵਿੱਚ ਵੇਖਣ ਨੂੰ ਨਹੀਂ ਮਿਲਦੀ, ਬਹੁਤ ਘੱਟ ਮਿਲਦੀ ਹੈ। ਸਾਡੇ ਕੋਲ ਚਾਰ ਪੈਸੇ ਕੀ ਆ ਜਾਂਦੇ ਹੈ, ਅਸੀਂ ਆਪਣੇ ਬੱਚਿਆਂ ਨੂੰ ਆਇਆ ਕੋਲ ਛੱਡ ਦਿੰਦੇ ਹਾਂ। ਸ਼ਾਦੀ ਵਿਆਹ ਮੌਕੇ, ਘੁੰਮਣ ਫਿਰਨ ਜਾਣ ਵੇਲੇ, ਸ਼ੋਪਿੰਗ ਵੇਲੇ ਆਇਆ ਸਾਡੇ ਨਾਲ ਨਾਲ ਚੱਲਦੀ ਹੈ। ਖਾਸ ਤੌਰ 'ਤੇ ਕਿਸੇ ਫੰਕਸ਼ਨ 'ਤੇ ਜਦੋਂ ਹੈਵੀ ਕੱਪੜੇ, ਜਿਊਲਰੀ ਵਗੈਰਾ ਪਾਈ ਹੁੰਦੀ, ਤਾਂ ਬੱਚਿਆਂ ਨੂੰ ਅਸੀਂ ਹੱਥ ਵੀ ਨਹੀਂ ਲਾਉਂਦੇ, ਕਿਉਂਕਿ ਸਾਨੂੰ ਬੱਚਿਆਂ ਨੂੰ ਚੁੱਕਣ ਵਿੱਚ ਸ਼ਰਮ ਆਉਂਦੀ ਹੈ, ਪਰੇਸ਼ਾਨ ਹੋ ਜਾਂਦੇ ਹਾਂ। ਪਰ ਇੱਕ ਅੰਬਾਨੀ ਪਰਿਵਾਰ ਵਿੱਚ ਇਹਨਾਂ ਦੀਆਂ ਬਹੂ ਬੇਟੀਆਂ ਜਾਂ ਇਹਨਾਂ ਦੇ ਪਤੀ ਜਾਂ ਬੱਚਿਆਂ ਦੇ ਦਾਦਾ ਨਾਨਾ ਅੰਬਾਨੀ ਹਰ ਸਮੇਂ ਹਰ ਜਗ੍ਹਾ ਦੋ ਦੋ ਬੱਚਿਆਂ ਨੂੰ ਬਿਲਕੁਲ ਪੁਰਾਣੇ ਸਮੇਂ ਦੇ ਅੰਦਾਜ਼ ਵਿੱਚ ਬੱਚਿਆਂ ਨੂੰ ਕਮਰ 'ਤੇ ਲੈ ਕੇ ਘੁੰਮਦੇ ਦਿਸੇ ਆ। ਨਾ ਹੀ ਇਹਨਾਂ ਨੂੰ ਸ਼ਰਮ ਆਈ, ਨਾ ਹੀ ਇਹਨਾਂ ਨੂੰ ਪਰੇਸ਼ਾਨੀ ਹੋਈ। ਦੂਸਰਾ, ਇਹਨਾਂ ਦੇ ਕੱਪੜੇ ਸੀ ਜਿਹੜੇ, ਉਹ ਰੀਤੀ ਰਿਵਾਜ, ਭਾਰਤੀ ਸੰਸਕਾਰਾਂ ਦਾ ਸਿਰ ਉੱਚਾ ਕਰਦੇ ਹੋਏ ਵੇਖੇ ਗਏ। ਇਸ ਗੱਲ ਦਾ ਅੰਬਾਨੀ ਪਰਿਵਾਰ ਨੇ ਸਾਬਤ ਕਰ ਦਿੱਤੀ ਇੱਕ ਗੱਲ ਤਾਂ, ਕਿ ਇਨਸਾਨ ਕਿੰਨਾ ਜ਼ਿਆਦਾ ਉੱਪਰ ਉੱਠਦਾ ਨਾ, ਉਨਾ ਹੀ ਜ਼ਿਆਦਾ ਧਰਤੀ ਨਾਲ ਵੀ ਜੁੜਿਆ ਰਹਿਣਾ ਚਾਹੀਦਾ। ਜੇਕਰ ਤੁਹਾਨੂੰ ਇਹ ਗੱਲਾਂ ਚੰਗੀਆਂ ਲੱਗੀਆਂ ਹੋਣ ਤਾਂ ਕਮੈਂਟ ਕਰਕੇ ਜ਼ਰੂਰ ਦੱਸਣਾ ਕਿ ਤੁਸੀਂ ਅੰਬਾਨੀ ਪਰਿਵਾਰ ਦਾ ਪੈਸਾ ਵੇਖਿਆ ਜਾਂ ਇਹ ਵੀ ਗੱਲਾਂ ਨੋਟ ਕੀਤੀਆਂ ਜੋ ਕਿ ਉਹ ਭਾਰਤੀ ਸੰਸਕਾਰ ਨੂੰ ਉੱਚਾ ਚੁੱਕਦੀਆਂ।